ਹਾਂਜੀ ਮੈਮ, ਜਿਹੜੇ ਅੱਜ ਨਾਕਾਬੰਦੀ ਕੀਤੀ ਗਈ ਹੈ, ਉਹ ਕਿਸ ਪਰਪਸ ਨਾਲ ਸੀ?
ਅ, ਸਾਡੇ ਮਾਣਯੋਗ ਐਸਐਸਪੀ ਸਾਹਿਬ SANGRUR ਸ਼੍ਰੀ ਸੁਰਿੰਦਰ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਡੀਐਸਪੀ ਸਾਹਿਬ ਸਬ ਡਿਵੀਜ਼ਨ ਲਹਿਰਾ ਅ, ਆਪਣੇ ਪੁਸ਼ਪ ਸਰਦਾਰ ਪੁਸ਼ਪਿੰਦਰ ਸਿੰਘ ਜੀ ਜੀ ਦੀ ਹਦਾਇਤ ਮੁਤਾਬਕ ਸ਼ਹਿਰ ਵਿੱਚ ਜਿਹੜੇ ਸ਼ੱਕੀ ਪੁਰਸ਼ ਤੇ ਸ਼ੱਕੀ ਵਾਹਨ ਨੇ, ਉਹਨਾਂ ਸਬੰਧ 'ਚ ਚੈਕਿੰਗ ਤੇ ਨਾਕਾਬੰਦੀ ਕੀਤੀ ਗਈ ਸੀ, ਜਿਸ ਦੌਰਾਨ ਜਿਹੜੇ ਹੈਗੇ ਨੇ ਆਪਣੇ ਜਿੰਨੇ ਵੀ ਵਹੀਕਲ ਨੇ ਵਿਦਆਊਟ ਨੰਬਰ ਪਲੇਟ ਜਾਂ ਸ਼ੱਕੀ ਪੁਰਸ਼ ਸੀਗੇ ਜਾਂ ਬੁਲਟ ਖਾਸ ਕਰਕੇ ਪਟਾਕੇ ਵਾਲੇ ਸੀਗੇ, ਉਹਨਾਂ ਨੂੰ ਰੋਕ ਕੇ ਚੈਕਿੰਗ ਕੀਤੀ ਗਈ, ਵੈਰੀਫਾਈ ਕੀਤਾ ਗਿਆ ਅਤੇ ਵੱਧ ਤੋਂ ਵੱਧ ਚੈਕਿੰਗ ਕਰਕੇ ਲੋਕਾਂ ਨੂੰ ਹਦਾਇਤ ਕੀਤੀ ਗਈ ਆ ਕਿ ਉਹ ਆਪਣੇ ਟਰੈਫਿਕ ਨਿਯਮ ਆ, ਉਹਨਾਂ ਦੀ ਪਾਲਣਾ ਕਰਨ।
ਮੈਮ, ਬੁਲਟ ਜਿਹੜੇ ਹੈਗੇ ਆ ਪਟਾਕਾ ਵਜਾਉਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਜਿਹੜੇ ਸ਼ਹਿਰ ਦੇ ਵਿੱਚ ਜੇ ਪਟਾਕੇ ਵਜਾਉਂਦੇ ਰਹਿੰਦੇ ਨੇ?
ਅਸਲ ਦੇ ਵਿੱਚ ਜਿਹੜੇ ਆਪਣੇ ਬੁਲਟ ਪਟਾਕੇ ਚਲਾਉਂਦੇ ਨੇ, ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਕਿਸੇ ਵੀ ਹਾਲਤ 'ਤੇ ਬਖਸ਼ਿਆ ਨਹੀਂ ਜਾਊਗਾ ਅਤੇ ਜਿੰਨੇ ਕੋਈ ਵੀ ਬੁਲਟ ਇਹੋ ਜਿਹਾ ਟੱਕਰ ਗਿਆ ਜਾਂ ਪਟਾਕੇ ਵੱਜਦੇ ਹੋਣ ਜਾਂ ਪ੍ਰੈਸ਼ਰ ਹਾਰਨ ਹੋਊਗਾ, ਤਾਂ ਉਹ ਅਸੀਂ ਬੰਦ ਕਰਕੇ ਆਪਣੇ ਚਲਾਨ ਕੱਟਿਆ ਜਾਊਗਾ।
ਅੱਜ ਕਿੰਨੇ ਕੁ ਚਲਾਨ ਲਗਭਗ ਕੱਟੇ?
ਅੱਜ ਇੱਕ ਬੁਲਟ ਜਿਹੜਾ ਹੈਗਾ ਉਹ ਪਟਾਕੇ ਵਾਲਾ ਉਹ ਬੌਂਡ ਕੀਤਾ ਗਿਆ। ਇਸ ਤੋਂ ਬਿਨਾਂ ਚਾਰ ਚਲਾਨ ਜਿਹੜੇ ਹੈਗੇ ਨੇ ਉਹ ਕੱਟੇ ਗਏ ਨੇ ਟਰੈਫਿਕ ਦੇ। ਇਸ ਤੋਂ ਬਿਨਾਂ ਜਿਹੜੇ ਬਾਕੀ ਸ਼ੱਕੀ ਸੀਗੇ ਜਾਂ ਵਿਦਆਊਟ ਨੰਬਰ ਪਲੇਟ ਜਾਂ ਲੋਕਲ ਜਿਹੜੇ ਆਪਣੇ ਆਪਣੇ ਵਾਹਕ ਹੈਗੇ ਸੀਗੇ, ਉਹਨਾਂ ਨੂੰ ਹਦਾਇਤ ਕੀਤੀ ਗਈ ਹੈ, ਵਾਰਨਿੰਗ ਦੇ ਕੇ ਛੱਡਿਆ ਗਿਆ ਕਿ ਆਪਣੇ ਉਹ ਜਿਹੜੇ ਹੈਗੇ ਨੇ ਕਾਗਜ਼ ਪੱਤਰ ਸਾਰੇ ਪੂਰੇ ਕਰਕੇ ਰੱਖਣ ਅਤੇ ਨੰਬਰ ਪਲੇਟਾਂ ਖਾਸ ਕਰਕੇ ਲਗਾ ਕੇ ਰੱਖਣ।
ਨੰਬਰ।